ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਮੂਤਪਾਲ ਦੇ ਪਰਿਵਾਰ ਨੇ ਪਾਰਟੀ ਬਣਾਈ ਹੈ ਨਾ ਵਾਰਸ ਪੰਜਾਬ ਦੇ, ਵੈਸੇ ਉਹ ਵਾਰਸ ਪੰਜਾਬ ਦੇ ਹੈਗੇ ਆ, ਤੇ ਇਹਨਾਂ ਦੇ ਕੁਝ ਕਤੀੜ ਜਿਵੇਂ ਇੰਗਲੈਂਡ ਬੈਠੇ ਆ ਜਾਂ ਕੋਈ ਕੈਨੇਡਾ ਬੈਠਾ ਹੈ, ਇਹ ਚਾਰ ਕੁ ਬੰਦੇ ਨੇ, ਪਹਿਲਾਂ ਦੇ ਨਾਂ ਸੁਣ ਲਿਓ। ਇੱਕ ਤਾਂ ਹੈਗਾ ਡੀਐਸ ਸਿੱਧੂ ਤੇ ਇੱਕ ਹੈਗਾ ਦਲਜੀਤ ਸਿੰਘ ਕਸ਼ਮੀਰ, ਇਹ ਡਰੱਗੀ ਹੈ ਬੰਦਾ, ਚਿੱਟਾ ਵੇਚਦਾ ਰਿਹਾ, ਤੇ ਇੱਕ ਪ੍ਰਦੀਪ ਸਿੰਘ ਹੈ ਤੇ ਇਹ ਇੱਕ ਹੈਗਾ ਅਸਤਰ ਸਿੰਘ। ਜਿਹੜਾ ਪ੍ਰਦੀਪ ਸਿੰਘ ਹੈ, ਇਹ ਪੁੱਤਰ ਚਾਚਾ ਹਰਜੀਤ ਸਿੰਘ, ਅੰਮ੍ਰਿਤਪਾਲ ਦੇ ਚਾਚੇ ਦਾ ਮੁੰਡਾ ਹੈ। ਤੇ ਇਹਨਾਂ ਨੇ ਇੱਕ ਪੋਸਟ ਪਾਈ ਹੈ। ਪੋਸਟ ਪਾ ਕੇ ਇਹ ਕਿਹਾ ਵੀ ਜਿਹੜੇ SP ਹਰਪਾਲ ਸਿੰਘ ਅੰਮ੍ਰਿਤਸਰ ਸਾਹਿਬ ਵਾਲਿਆਂ ਨੇ ਅੰਮ੍ਰਿਤਪਾਲ ਦੀ ਮਾਂ ਨਾਲ, ਯਾਨੀ ਕਿ ਮੂਤਪਾਲ ਦੀ ਮਾਂ ਨਾਲ ਆਰਗੂਮੈਂਟ ਕੀਤੀ ਹੈ, ਉੱਥੇ ਇਲਜ਼ਾਮ ਲਾਏ ਕਿ ਧੱਕਾ ਮੁੱਕੀ ਕੀਤਾ, ਕੁੱਟਮਾਰ ਕੀਤੀ, ਗਾਲਾਂ ਕੱਢੀਆਂ, ਪਰਿਵਾਰਾਂ ਨੂੰ ਮਿਲਣ ਨਹੀਂ ਦਿੱਤਾ। ਹਾਲਾਂਕਿ ਇਹ ਸਭ ਕੁਝ ਝੂਠ ਸੀ, ਵੀਡੀਓ ਵਾਇਰਲ ਹੋ ਗਈ। ਉਹਨੇ ਕੋਈ ਗਾਲ ਨਹੀਂ ਕੱਢੀ, ਨਾ ਕੋਈ ਧੱਕਾ ਮੁੱਕੀ ਕੀਤੀ। ਉਹ ਕਹਿੰਦੇ ਪੇਸ਼ੀ ਤੇ ਜਿਹੜੇ ਬੰਦੇ ਆਉਂਦੇ ਨੇ ਔਰ ਉਹਨਾਂ ਤੱਕ ਲੋਕ ਪਹੁੰਚਣ, ਅਸੀਂ ਇਹ ਹੋਣ ਨਹੀਂ ਦਿੰਦੇ। ਇਹ ਸਾਨੂੰ ਅਦਾਲਤ ਦੀਆਂ ਇੰਸਟਰਕਸ਼ਨਾਂ ਹੁੰਦੀਆਂ ਨੇ, ਯਾਨੀ ਕਿ ਅਸੀਂ ਉਹਨਾਂ ਦੇ ਅੰਡਰ ਰਹਿਣਾ ਹੁੰਦਾ, ਕੋਈ ਉੱਥੇ ਹਲਚਲ ਨਾ ਹੋਵੇ, ਇਹ ਅਸੀਂ ਯਾਨੀ ਕਿ ਮਾਹੌਲ ਨੂੰ ਮੇਨਟੇਨ ਕਰਨਾ ਹੁੰਦਾ। ਤੇ ਅੰਮ੍ਰਿਤਪਾਲ ਦੀ ਮਾਂ ਉੱਥੇ ਝਗੜਦੀ ਸੀ ਤੇ ਨਾਲ ਇਹਨਾਂ ਨੇ ਕਹਿਤਾ ਸੀ ਕਿ ਤੇਰੇ ਮੁੰਡੇ ਨੇ ਪੂਰੇ ਪੰਜਾਬ ਨੂੰ ਅੱਗ ਲਾਤੀ, ਤੇ ਇਹ ਬਹਿਸ ਹੋਈ ਸੀ। ਹੁਣ ਜਿਹੜੇ ਇਹ ਕਤੀੜ ਨੇ ਨਾ, ਇੱਕ ਤਾਂ ਡੀਐਸ ਸਿੱਧੂ ਹੈ, ਦਲਜੀਤ ਸਿੰਘ ਕਸ਼ਮੀਰ ਹੈ, ਪ੍ਰਦੀਪ ਸਿੰਘ ਹੈ ਜਿਹੜਾ ਅੰਮ੍ਰਿਤਪਾਲ ਦੇ ਚਾਚੇ ਦਾ ਮੁੰਡਾ ਹੈ, ਇੱਕ ਅਸਤਰ ਸਿੰਘ ਹੈ, ਤੇ ਇਹ ਇੱਕ ਜਰਮਨੀ ਬੈਠਾ ਹੈ, ਕੈਨੇਡਾ ਬੈਠਾ ਹੈ, ਕੋਈ ਇੰਗਲੈਂਡ ਬੈਠਾ ਹੈ। ਇਹ ਕਹਿੰਦੇ ਜਿਹੜਾ ਵੀ ਬੰਦਾ SP ਹਰਪਾਲ ਸਿੰਘ ਦੀ ਪੱਗ ਲਾਹੂਗਾ ਤੇ ਜਾਂ ਉਹਦੀ ਕੁੱਟਮਾਰ ਕਰੂਗਾ, ਉਹਨੂੰ ਕਹਿੰਦੇ 10 ਲੱਖ ਰੁਪਈਆ ਇਨਾਮ ਦੇਵਾਂਗੇ। ਆਹ ਕਰਤੂਤ ਹੈ ਜੀ। ਜਿਹੜੇ ਕਹਿੰਦੇ ਅੰਮ੍ਰਿਤਪਾਲ ਪੰਜਾਬ ਦਾ ਵਾਰਸ ਬਣੂ, ਅੰਮ੍ਰਿਤਪਾਲ ਕੌਮ ਦੀ ਗੱਲ ਕਰੂ, ਪੱਗਾਂ ਦੀ ਗੱਲ ਕਰੂ, ਤੇ ਇਹਦੇ ਕਤੀੜ ਜਿਹੜੇ ਪਾਲੇ ਹੋਏ ਨੇ ਮਸਟੰਡੇ ਗੁੰਡੇ, ਉਹ ਕਹਿੰਦੇ ਜੇ ਕੋਈ ਹਰਪਾਲ ਸਿੰਘ SP ਦੀ ਪੱਗ ਲਾਹੂਗਾ ਜਾਂ ਉਹਦੀ ਕੁੱਟਮਾਰ ਕਰੂਗਾ, ਉਹਨੂੰ 10 ਲੱਖ ਰੁਪਈਆ ਦੇਵਾਂਗੇ। ਤੇ ਨਾਲ ਪਤਾ ਕੀ ਲਿਖਿਆ ਥੱਲੇ? ਕਿ ਕਾਨੂੰਨੀ ਕਾਰਵਾਈ ਕੀਤੀ ਜਾਊ।
ਹੁਣ ਇਹਨੂੰ ਪੁੱਛੋ ਵੀ ਕਾਨੂੰਨੀ ਕਾਰਵਾਈ ਤੁਸੀਂ ਕਰੋਗੇ ਜਾਂ ਪੁਲਿਸ ਕਰੂਗੀ ਜਦੋਂ ਪਟਾ ਫੇਰੂ ਮੂਧੇ ਪਾ ਕੇ? ਇਹ ਬੈਠੇ ਪਤਾ ਕਿੱਥੇ ਨੇ? ਕੋਈ ਕੈਨੇਡਾ ਬੈਠਾ ਹੈ, ਕੋਈ ਇੰਗਲੈਂਡ ਬੈਠਾ ਹੈ, ਕੋਈ ਇਹਦੇ ਵਿੱਚੋਂ ਜਰਮਨੀ ਬੈਠਾ ਹੈ। ਤੇ ਇਹ ਪੋਸਟ ਪਾਈ ਇਹਨਾਂ ਨੇ। ਹੁਣ ਪੰਜਾਬ ਦੇ ਲੋਕ ਦੱਸਣ ਵੀ ਜਿਹੜੇ ਬੰਦੇ ਇੱਕ SP rank ਦੇ ਬੰਦੇ ਦੀ ਪੱਗ ਲਾਹੁਣ ਵਾਸਤੇ ਇਨਾਮ ਦੇ ਰਹੇ ਨੇ, ਉਹ ਬੰਦੇ ਪੰਜਾਬ ਦੇ ਵਾਰਸ ਹੋ ਸਕਦੇ ਨੇ? ਉਹ ਬੰਦੇ ਸਿੱਖਾਂ ਦੇ ਵਾਰਸ ਹੋ ਸਕਦੇ ਨੇ? ਜਿਹੋ ਜਿਹੀਆਂ ਕਰਤੂਤਾਂ ਭਿੰਡਰਾਂ ਵਾਲੇ ਨੇ ਕੀਤੀਆਂ ਸੀ ਨਾ, ਉਦੋਂ ਵੀ ਭੈੜੀਆਂ ਕਰਤੂਤਾਂ ਇਹ ਬੰਦੇ ਕਰ ਰਹੇ ਨੇ। ਕੀ ਅੱਜ ਜੇ ਮੈਂ ਥੋੜ੍ਹੇ ਜਿਹੇ ਚਲੂਣੇ ਲੜਨ ਲਾ ਦਿਆਂ, ਔਖਾ ਹੋ ਜੂ ਸਹਾਰਨਾ? ਕੀ ਇਹ ਲੋਕ ਚਾਹੁੰਦੇ ਨਹੀਂ ਵੀ KPS Gill ਵਰਗਾ ਕੋਈ DGP ਬਣੇ ਪੰਜਾਬ ਦਾ, ਜਿਹੜਾ ਛਿੱਲ ਲਾਹਵੇ ਇਹਨਾਂ ਦੀ ਚੰਗੀ ਤਰ੍ਹਾਂ? ਇਹ ਉਡੀਕ ਨਹੀਂ ਕਰਦੇ? ਕੀ ਮਨਸ਼ਾ ਨਹੀਂ ਹੈਗੀ ਇਹਨਾਂ ਦੀ ਵੀ ਸਾਨੂੰ ਛਿੱਤਰ ਫੇਰਨ ਵਾਲਾ ਕੋਈ ਇਹੋ ਜਿਹਾ DGP ਹੋਵੇ? ਫਿਰ ਕਹਿਣਗੇ ਫੇਕ ਐਨਕਾਊਂਟਰ ਕਰਤੇ ਜੀ, ਧੱਕਾ ਹੋਇਆ ਜੀ, ਹਕੂਮਤ ਧੱਕਾ ਕਰਦੀ ਹੈ, ਫਿਰ ਇਦਾਂ ਕਹਿੰਦੇ। ਹੁਣ ਕੀ ਜਿਹੜੀ ਅੰਮ੍ਰਿਤਪਾਲ ਦੀ ਮਾਂ ਉਹਦੇ ਨਾਲ ਆਰਗੂਮੈਂਟ ਕਰਦੀ ਸੀ, ਮੈਂ ਤਾਂ ਉਹਨੂੰ ਚਤਰੋ ਕਹਿੰਦਾ ਹੁੰਦਾ, ਇੱਕ ਅਤਰੋ ਸੀ ਪਹਿਲਾਂ, ਇੱਕ ਚਤਰੋ ਸੀ। ਤੇ ਚਲੋ ਅਤਰੋ ਚਤਰੋ ਤਾਂ ਕਮੇਡੀ ਕਰਦੇ ਆ, ਅਸੀਂ ਤਾਂ ਬੀਬੀ ਖੇਖਣ ਕਰਦੀ ਹੈ, ਫੱਫੇ ਕੁੱਟਣੀ ਕਹਿੰਦੇ ਇਹਨੂੰ, ਜਾਣ ਬੁੱਝ ਕੇ ਪੰਗੇ ਲੈਣੇ। ਉਹਨੇ ਕੋਈ ਗਾਲ ਨਹੀਂ ਕੱਢੀ ਜੀ, ਕੋਈ ਉਹਨੇ ਧੱਕਾ ਮੁੱਕੀ ਨਹੀਂ ਕੀਤੀ, ਉਹਨੇ ਕੇਵਲ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਪੁਲਿਸ ਦਾ ਕੰਮ ਹੁੰਦਾ। ਤੇ ਹੁਣ ਜਿਹੜੀਆਂ ਭੇਡਾਂ ਸੀ ਉਹ ਭੜਕ ਉੱਠੀਆਂ। ਅੱਗੇ ਸ਼ਿਕਾਇਤ ਵੀ ਕੀਤੀ ਹੈ, ਵਕੀਲ ਜਿਹੜਾ ਅੰਮ੍ਰਿਤਪਾਲ ਦਾ ਕਹਿੰਦਾ ਸੀ ਸ਼ਿਕਾਇਤ ਵੀ ਕੀਤੀ ਹੈ ਵੀ SP ਹਰਪਾਲ ਸਿੰਘ ਨੂੰ ਸਸਪੈਂਡ ਕੀਤਾ ਜਾਵੇ। ਕਿਉਂ? ਤੁਹਾਡੇ ਪਿਓ ਦਾ ਰਾਜ ਹੈ, ਸਸਪੈਂਡ ਕੀਤਾ ਜਾਵੇ। ਜੁੱਤੀਆਂ ਦੀ ਤੁਹਾਨੂੰ ਘਾਟ ਆ, ਹੋਰ ਕੁਛ ਨਹੀਂ। ਚਲੋ ਮੈਂ ਆਹ ਖਤੀੜਾਂ ਦੀ ਗੱਲ ਕਰੀਏ, ਜਿਹੜੀਆਂ ਚਾਰ ਨੇ, ਇਹਨਾਂ ਦੀਆਂ ਫੋਟੋਆਂ ਵੀ ਐਡਿਟ ਕਰ ਦੂੰ। ਇਹ ਬੰਦੇ ਕਹਿੰਦੇ ਵੀ ਪੱਗ ਲਾਹੁਣ ਵਾਲੇ ਨੂੰ, ਪੱਗ ਕਿਹਦੀ ਲਾਹੁਣੀ ਹੈ? ਹਰਪਾਲ ਸਿੰਘ SP ਦੀ ਪੱਗ ਲਾਹੁਣ ਵਾਲੇ ਨੂੰ ਅਸੀਂ 10 ਲੱਖ ਰੁਪਇਆ ਇਨਾਮ ਦੇਵਾਂਗੇ। ਇਹ ਨੇ ਪੱਗਾਂ ਦੇ ਵਾਰਸ? ਇਹ ਕੌਮ ਦੇ ਵਾਰਸ ਨੇ? ਸ਼ਰਮ ਹੈ ਕੁਛ ਮਾੜੀ ਮੋਟੀ? ਅੱਛਾ, ਤੁਸੀਂ SP ਹਰਪਾਲ ਸਿੰਘ ਦੀ ਪੱਗ ਤਾਂ ਬਹੁਤ ਦੂਰ ਦੀ ਗੱਲ ਹੈ, ਮੈਂ ਪੰਜਾਬ ਦੇ ਵਿੱਚ ਬੈਠਾ ਰੋਜ਼ ਬੋਲਦਾ, ਤੁਹਾਡੀਆਂ ਪੂਛਾਂ ਚੁਕਾਈਆਂ ਹੋਈਆਂ ਨੇ। ਪਤਾ ਹੈ ਧੀਰ ਮੱਲੀਏ ਪਰਿਵਾਰ ਨੂੰ, ਇਹਦੀ ਮਾਂ ਨੂੰ ਵੀ ਹੈ, ਅੰਮ੍ਰਿਤਪਾਲ ਦੇ ਭਾਪੇ ਨੂੰ ਵੀ ਹੈ, ਅੰਮ੍ਰਿਤਪਾਲ ਮੂਤਪਾਲ ਨੂੰ ਵੀ ਪਤਾ ਹੈ ਵੀ ਬੂਟਾ ਸਿੰਘ ਕੌਣ ਹੈ। ਤੁਸੀਂ ਮੇਰੇ ਘਰ ਵੱਲ ਝਾਕ ਕੇ ਦਿਖਾਓ ਨਾ। ਤੁਸੀਂ SP ਹਰਪਾਲ ਸਿੰਘ ਦੀ ਪੱਗ ਲਾਹੁਣ ਦੀ ਗੱਲ ਕਰਦੇ ਹੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ? ਇਹ ਪੱਗ ਤੁਹਾਡੀ ਹੈ? ਤੁਹਾਡੀ ਕੋਈ ਜਗੀਰ ਹੈ ਇਹ? ਤੁਸੀਂ ਪੱਗ ਲਈ ਕੀਤਾ ਕੀ ਹੈ? ਸਿਗਰਟਾਂ ਪੀਂਦੇ ਪੀਂਦੇ, ਚਿੱਟਾ ਵੇਚਦੇ ਵੇਚਦੇ, ਅਸ਼ਲੀਲ ਚੈਟਾਂ ਕਰਦੇ ਹੋਏ ਕੁੜੀਆਂ ਦੇ ਨਾਲ ਤੁਹਾਡੇ ਗੈਂਗਸਟਰਾਂ ਦੇ ਨਾਲ ਸਬੰਧ, ਤੇ ਤੁਸੀਂ ਅੱਜ ਪੱਗਾਂ ਨੂੰ ਹੱਥ ਪਾ ਰਹੇ ਹੋ। ਕੀ ਪੰਜਾਬ ਦੇ ਲੋਕਾਂ ਨੂੰ ਸ਼ਰਮ ਆਊ ਵੀ ਇਹ ਨੇ ਪੰਜਾਬ ਦੇ ਵਾਰਸ? ਜਿਹੜਾ SP ਹਰਪਾਲ ਸਿੰਘ ਹੈ ਜੀ, ਉਹਨੇ ਆਰਗੂਮੈਂਟ ਕੀਤੀ ਹੈ, ਕੋਈ ਸ਼ੱਕ ਨਹੀਂ, ਅਗਲੇ ਮੌਕੇ ਦੇ ਅਫਸਰ ਨੇ, ਉਹਨਾਂ ਨੂੰ ਜਿਹੜਾ ਮਾਹੌਲ ਹੁੰਦਾ ਹੈ ਜਾਂ ਉਸ ਵਕਤ ਦੀ ਸਿਚੁਏਸ਼ਨ ਹੁੰਦੀ ਹੈ, ਉਹਨੂੰ ਕੰਟਰੋਲ ਕਰਨਾ ਹੁੰਦਾ, ਮੇਨਟੇਨ ਰੱਖਣਾ ਹੁੰਦਾ ਉਹਨਾਂ ਨੇ ਲਾਅ ਐਂਡ ਆਰਡਰ ਨੂੰ। ਕੁਝ ਨਹੀਂ ਕੀਤਾ ਉਹਨਾਂ ਨੇ। ਇਹ ਬੰਦੇ ਜਾਣ ਬੁੱਝ ਕੇ ਇਸ਼ੂ ਬਣਾ ਕੇ ਸ਼ਿਕਾਇਤਾਂ ਕਰਦੇ ਨੇ, ਉਹਨੂੰ ਸਸਪੈਂਡ ਕਰ ਦਿਓ ਜੀ, ਫਿਰ ਬਾਹਰ ਬੈਠੇ ਧਮਕੀਆਂ ਦਿੰਦੇ ਆ ਕਿ ਉਹਦੀ ਪੱਗ ਲਾਹ ਦਿਓ ਤੁਸੀਂ। ਸਿੱਖਾਂ ਦੀ ਸਿੱਖਾਂ ਤੋਂ ਪੱਗ ਲਾਹੀ ਜਾ ਰਹੀ ਹੈ। ਕੀ ਜੇ ਪੁਲਿਸ ਇੰਨੀ ਮਾੜੀ ਹੈ, ਫਿਰ ਹਰਾਮਖੋਰੋ ਆਪਣੇ ਬੱਚਿਆਂ ਨੂੰ ਕਿਉਂ ਕਹਿਣਾ ਵੀ ਪੁਲਿਸ ਵਿੱਚ ਭਰਤੀ ਕਰਨਾ ਅਸੀਂ? ਫਿਰ ਉੱਥੇ ਰੋਕੋ। ਤੁਸੀਂ ਅਰਦਾਸਾਂ ਕਰਦੇ ਹੋ ਸਾਡਾ ਮੁੰਡਾ ਪੁਲਿਸ ਵਿੱਚ ਭਰਤੀ ਹੋਵੇ, ਸਾਡਾ ਮੁੰਡਾ ਆਰਮੀ 'ਚ ਭਰਤੀ ਕਰੇ। ਹੁਣ ਜਿੱਥੋਂ ਉਹ ਜਿਹੜੀ ਗਵਰਨਮੈਂਟ ਤੋਂ ਤਨਖਾਹ ਲੈਂਦੇ ਨੇ, ਉਹਦਾ ਕੰਮ ਕਰਨਗੇ ਉਹ। ਤੁਸੀਂ ਆਪਣੇ ਘਰੋਂ ਕੋਈ ਨੌਕਰ ਰੱਖੋ ਤੇ ਤੁਸੀਂ ਕੰਮ ਕਰਾਓਗੇ ਉਹ ਤੋਂ, ਉਹ ਤਨਖਾਹ ਤੋਂ ਉੱਥੋਂ ਲਵੇ ਤੇ ਕੰਮ ਕਿਸੇ ਦਾ ਹੋਰ ਕਰੂ। ਇਹ ਕਿੱਥੇ ਲਿਖਿਆ? ਜਿੰਨਾ ਚਿਰ ਅਗਲੇ ਵਰਦੀ ਵਿੱਚ ਰਹਿਣਗੇ, ਉਹ ਸਰਕਾਰ ਦਾ ਖਾਂਦੇ ਨੇ, ਸਰਕਾਰ ਦਾ ਪੀਂਦੇ ਨੇ, ਸਰਕਾਰ ਤੋਂ ਚਾਰ ਪੈਸੇ ਲੈਂਦੇ ਨੇ, ਉਹ ਸਰਕਾਰ ਦਾ ਹੀ ਕੰਮ ਕਰਨਗੇ। ਤੁਸੀਂ ਕਿੱਥੇ ਜੰਮੇ ਪਲੇ ਹੋ? ਜੇ ਹੁਣ ਇਹਨਾਂ ਖਤੀੜਾਂ ਨੂੰ ਛਿੱਤਰਾਂ ਦੀ ਘਾਟ ਨਹੀਂ ਤਾਂ ਹੋਰ ਦੱਸੋ ਕੀ ਹੈ? ਇਹ ਵਾਰਸ ਪੰਜਾਬ ਜਥੇਬੰਦੀ ਦੇ ਚਮਚੇ ਨੇ ਜੀ, ਅੰਮ੍ਰਿਤਪਾਲ ਦੀ, ਮੂਤਪਾਲ ਦੀ ਜਥੇਬੰਦੀ ਦੇ ਬੰਦੇ ਨੇ ਇਹ। ਆ ਜਿਹੜਾ ਇੱਕ ਤਾਂ ਕਸ਼ਮੀਰ ਵਾਲਾ, ਇਹ ਨਸ਼ੇੜੀ ਹੈ, ਡਰੱਗ ਵੇਚਦਾ ਰਿਹਾ। ਆ ਜਿਹੜਾ ਪ੍ਰਦੀਪ ਸਿੰਘ ਹੈ, ਇਹ ਅੰਮ੍ਰਿਤਪਾਲ ਦਾ ਜਿਹੜਾ ਚਾਚਾ ਸੀ ਹਰਜੀਤ ਸਿੰਘ, ਉਹਦਾ ਮੁੰਡਾ ਹੈ, ਮਸਟੰਡਾ ਇਹ। ਤੇ ਇੱਕ ਡੀਐਸ ਸਿੱਧੂ ਜਿਹੜਾ ਹੈ, ਇਹ ਮੀਡੀਆ ਵੀ ਚਲਾਉਂਦਾ। ਇੱਕ ਅਸਤਰ ਸਿੰਘ ਹੈ, ਇਹ ਕੋਈ ਜਰਮਨ ਦੇ ਵਿੱਚ ਬੈਠਾ, ਕੋਈ ਕੈਨੇਡਾ ਵਿੱਚ ਬੈਠਾ, ਕੋਈ ਇੰਗਲੈਂਡ ਵਿੱਚ ਬੈਠਾ। ਤੇ ਜੇ ਇੰਨੀ ਹਿੰਮਤ ਹੈ, ਫਿਰ ਵੋਟਾਂ ਇੰਗਲੈਂਡ ਵਿੱਚ ਥੋੜ੍ਹੀ ਪੈਣੀਆਂ ਨੇ, ਵੋਟਾਂ ਜਰਮਨ ਵਿੱਚ ਥੋੜ੍ਹੀ ਪੈਣੀਆਂ ਨੇ, ਕੈਨੇਡਾ ਵਿੱਚ ਥੋੜ੍ਹੀ ਪੈਣੀਆਂ ਨੇ, ਵੋਟਾਂ ਤਾਂ ਪੰਜਾਬ ਦੇ ਲੋਕਾਂ ਨੇ ਪਾਉਣੀਆਂ ਨੇ। ਫਿਰ ਇੱਥੇ ਆ ਕੇ ਆਓ ਨਾ ਗੱਲ ਕਰੋ। ਤੁਸੀਂ ਕਿਸੇ ਨੂੰ ਕਹਿੰਦੇ ਹੋ ਵੀ ਕੋਈ ਪੱਗ ਲਾਹਵੇ 10 ਲੱਖ ਰੁਪਏ ਦੇਵਾਂਗੇ, ਤੁਸੀਂ ਆਪ ਹੀ ਲਾਹ ਦਿਓ, ਨਾਲੇ ਬਹਾਦਰੀ ਦਾ ਪਤਾ ਲੱਗ ਜੂ। ਤੁਸੀਂ ਉਹ ਤਾਂ ਕਹਿੰਦੇ ਸੀ ਅਸੀਂ ਤੇਰੇ ਖਾਤਰ ਸ਼ਹੀਦੀਆਂ ਪਾ ਦਿਆਂਗੇ, ਅਸੀਂ ਮਰ ਜਾਂਗੇ, ਹੁਣ ਪੱਗ ਵੀ ਨਹੀਂ ਲਾਹ ਸਕਦੇ ਕਿਸੇ ਦੀ? ਲਾਹ ਦਿਓ ਪੱਗ। ਜਿਹੜੇ ਤੁਸੀਂ ਵੱਡੇ ਵੱਡੇ ਡੀਂਗਾਂ ਫੜਾਂ ਧਮਕੀਆਂ ਦਿੰਦੇ ਸੀ ਲੋਕਾਂ ਨੂੰ, ਅਸੀਂ ਸ਼ਹੀਦੀਆਂ ਪਾ ਦਿਆਂਗੇ, ਤੇ ਹੁਣ ਆਓ ਹੁਣ ਤੁਸੀਂ ਆਪੇ ਪੱਗ ਲਾਹ ਦਿਓ ਨਾ, ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ। ਕਿਸੇ ਨੂੰ ਇਨਾਮ ਦਿਓਗੇ, ਆਪੇ ਲਾਹ ਦਿਓ ਪੱਗ। ਇਦਾਂ ਹੀ ਭਿੰਡਰਾਂ ਵਾਲੇ ਨੇ ਕਿਹਾ ਸੀ, ਜਿਹੜਾ ਕਹਿੰਦਾ ਨਿਰੰਕਾਰੀ ਨੂੰ ਮਾਰੂਗਾ ਉਹਨੂੰ ਸੋਨੇ ਨਾਲ ਤੋਲੂੰਗਾ। ਕਰਕੇ ਕੁਇੰਟਲ ਸੋਨਾ ਇਕੱਠਾ ਆਪਣੇ ਪਰਿਵਾਰ ਨੂੰ ਕੱਢਤਾ ਬਾਹਰ ਉਹਨੇ। ਉਹ ਰਣਜੀਤ ਸਿੰਘ ਅੱਜ ਵੀ ਸ਼੍ਰੋਮਣੀ ਕਮੇਟੀ ਦੀ ਕੋਠੀ ਦੱਬੀ ਬੈਠਾ ਹੈ। ਜਥੇਦਾਰ ਜਿਹੜਾ ਸਾਬਕਾ ਜਿਹਨੇ ਨਿਰੰਕਾਰੀ ਨੂੰ ਮਾਰਿਆ ਸੀ, ਅੱਜ ਵੀ ਕੋਠੀ ਦੱਬੀ ਬੈਠਾ ਸ਼੍ਰੋਮਣੀ ਕਮੇਟੀ ਦੀ। ਉਹ ਬਿਲਕਦਾ ਮੇਰੇ ਕੋਲ ਗੱਡੀ 'ਚ ਤੇਲ ਪਾਉਣ ਵਾਸਤੇ ਪੈਸਾ ਨਹੀਂ। ਤੇ ਭਿੰਡਰਾਂ ਵਾਲੇ ਨੇ ਕਰਕੇ ਕੁਇੰਟਲ ਸੋਨਾ ਇਕੱਠਾ ਆਪਣਾ ਪਰਿਵਾਰ ਬਾਹਰ ਕੱਢਤਾ, ਆਪਣੀਆਂ ਮਹਿਲ ਮਾੜੀਆਂ ਕੋਠੀਆਂ ਪਾ ਲਈਆਂ। ਤੇ ਤੁਸੀਂ ਦੂਜਿਆਂ ਨੂੰ 10 ਲੱਖ ਰੁਪਇਆ ਦੇ ਰਹੇ ਹੋ, ਤੁਸੀਂ ਆਪੇ ਆ ਕੇ ਪੱਗ ਲਾਹ ਦਿਓ, ਨਾਲੇ ਤੁਹਾਡੀ ਸੂਰਮਗਤੀ ਦਾ ਪਤਾ ਲੱਗ ਜੂ। ਤੁਸੀਂ ਛਿੱਤਰ ਭਾਲਦੇ ਹੋ, ਹੋਰ ਕੁਛ ਨਹੀਂ। ਅੰਮ੍ਰਿਤਪਾਲ ਦਾ ਪਰਿਵਾਰ ਵੀ ਛਿੱਤਰ ਭਾਲਦਾ, ਤੁਸੀਂ ਵੀ ਛਿੱਤਰ ਭਾਲਦੇ ਹੋ। ਤੇ ਜਦੋਂ ਪੈ ਗਏ ਫਿਰ ਸੁਸਰੀ ਵਾਂਗੂ ਸੌਂ ਜਾਣਾ ਤੁਸੀਂ, ਹੋਰ ਗੱਲ ਕੋਈ ਨਹੀਂ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।